ਹੋ ਕੀ ਦੱਸਾਂ ਹੱਡ ਬੀਤੀ, ਹੋ ਕੀ ਦੱਸਾਂ ਹੱਡ ਬੀਤੀ, ਉਲਟਾ ਕਜੀਆ ਬਹਿ ਗਿਆ ਨੀ, ਹੋ ਮੈਂ ਤਾਂ ਭਾਬੀ ਝੁੱਗਾ ਚੌੜ ਕਰਾ ਕੇ ਬਹਿ ਗਿਆ ਨੀ।
ਹੈ ਖਾਲੀ ਕਾਤੋਂ ਆ ਗਿਆ ਬੀਬਾ, ਦੱਸ ਦੇ ਮੈਨੂੰ ਵੇ। ਹੈ 100 ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ।
bibi ranjit kaur ਤੇ mohammad sadiq ਦਾ ਉਹ ਸਭ ਤੋਂ ਜ਼ਿਆਦਾ ਮੈਨੂੰ ਵਧੀਆ ਲੱਗਦਾ ਤੇ ਮੈਂ ਕੋਸ਼ਿਸ਼ ਕਰਦਾ ਵੀ ਇਹਨੂੰ ਹੋਰ ਵੀ ਜ਼ਿਆਦਾ ਨਿਖਾਰਾਂ।
ਹੋ ਮਾਹੀ ਮੇਰਾ ਮੈਨੂੰ ਭੇਦ ਨਹੀਂ ਦੱਸਦਾ, ਹੋ ਗੱਲਾਂ ਕਰਦਾ ਪਰਲੇ ਪਾਰ ਦੀਆਂ, ਮੈਂ ਕਮਲੀ ਕੀ ਜਾਣਾ ਨੀ ਰਮਜ਼ਾਂ ਯਾਰ ਦੀਆਂ, ਹੋ ਮੈਂ ਕਮਲੀ ਕੀ ਜਾਣਾ ਨੀ ਰਮਜ਼ਾਂ ਯਾਰ ਦੀਆਂ।
ਅਸਲ 'ਚ ਮੈਨੂੰ ਇਹ ਚੀਜ਼ ਬਾਰੇ ਕੋਈ ਨੌਲੇਜ ਨਹੀਂ ਸੀ ਵੀ ਇਹ ਮਮਿਕਰੀ ਇਹ ਆਰਟ ਹੈਗਾ। ਤੇ ਪਹਿਲਾਂ ਛੋਟੇ ਹੁੰਦੇ ਕਾਰਟੂਨ ਵਗੈਰਾ ਦੇਖਦੇ ਸੀ ਜੀ, ਉਹਨਾਂ ਦੀਆਂ ਕਰੀ ਜਾਂਦੇ ਰਹਿੰਦੇ ਸੀਗੇ। ਕਾਲਜ 'ਚ ਫਿਰ ਇਹਦਾ ਮਮਿਕਰੀ ਦਾ ਇੱਕ ਕੰਪੀਟੀਸ਼ਨ ਹੁੰਦਾ ਹੁੰਦਾ ਸੀ ਯੂਥ ਫੈਸਟੀਵਲਾਂ ਦੇ ਵਿੱਚ, ਤੇ ਉੱਥੇ ਫਿਰ ਮੈਂ ਵਿਨਰ ਹੋਇਆ ਜੀ ਪਹਿਲੀ ਵਾਰੀ। ਫਿਰ ਉੱਥੋਂ ਮੈਨੂੰ ਐਂ ਲੱਗਿਆ ਵੀ ਹਾਂ, ਹੁਣ ਇੱਧਰ ਹੀ ਰਾਹ 'ਚ ਜਾਣਾ ਚਾਹੀਦਾ। ਇੱਕ ਉਹ ਚੱਲਦਾ ਹੁੰਦਾ ਜੀ Oggy and the cockroach cartoon ਚੱਲਦਾ ਹੁੰਦਾ, ਕਾਫੀ ਜ਼ਿਆਦਾ ਫੇਮਸ ਹੋਇਆ ਜੀ ਉਹ।
हे बड़े भैया, जय क्या कर दिया, अरे बाप रे बाप, कॉकरोचो मेरा पूरा खाना खा गए, मेरा पूरा फ्रिज खाली कर दिया।
ਜ਼ਿਆਦਾ ਇੱਦਾਂ ਹੀ ਆ ਵੀ ਕਮੇਡੀਅਨ ਕਲਾਕਾਰ ਦੇ ਰਾਹੀਂ ਆਪਦੀ ਕਲਾ ਨੂੰ ਲੈ ਕੇ ਅੱਗੇ ਜਾਈਏ ਜੀ ਫਿਲਮਾਂ ਫੁਲਮਾਂ ਦੇ ਵਿੱਚ। ਬਿੰਨੂ ਭਾਜੀ ਵਾਂਗੂ ਮਤਲਬ ਬਣਨ ਦਾ ਸੁਪਨਾ ਇਹੀ। bibi ranjit kaur ਤੇ mohammad sadiq ਦਾ ਉਹ ਸਭ ਤੋਂ ਜ਼ਿਆਦਾ ਮੈਨੂੰ ਵਧੀਆ ਲੱਗਦਾ ਤੇ ਮੈਂ ਕੋਸ਼ਿਸ਼ ਕਰਦਾ ਵੀ ਇਹਨੂੰ ਹੋਰ ਵੀ ਜ਼ਿਆਦਾ ਨਿਖਾਰਾਂ ਤੇ ਉਹ ਸੁਣਾ ਦਿੰਦਾ ਤੁਹਾਨੂੰ ਮੈਂ। ਉਹ bibi ranjit kaur ਕਹਿੰਦੇ ਆ ਜੀ।
ਹੈ ਸ਼ਹਿਰ ਗਿਆ ਸੀ ਦਿਉਰਾ ਘਰ ਦਾ ਬਣ ਕੇ ਮੋਹਰੀ ਵੇ, ਹੈ ਸੌਦਾ ਪੱਤਾ ਲੈਣ ਲਈ ਅੱਜ ਮੱਲੋ ਜੋਰੀ ਵੇ। ਹੈ ਖਾਲੀ ਕਾਤੋਂ ਆ ਗਿਆ ਪੀਪਾ, ਦੱਸ ਦੇ ਮੈਨੂੰ ਵੇ। ਹੈ ਖਾਲੀ ਕਾਤੋਂ ਆ ਗਿਆ ਪੀਪਾ, ਦੱਸ ਦੇ ਮੈਨੂੰ ਵੇ। ਹੈ 100 ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ।
ਹੋ ਕੀ ਦੱਸਾਂ ਹੱਡ ਬੀਤੀ, ਹੋ ਕੀ ਦੱਸਾਂ ਹੱਡ ਬੀਤੀ, ਉਲਟਾ ਕਜੀਆ ਬਹਿ ਗਿਆ ਨੀ, ਹੋ ਮੈਂ ਤਾਂ ਭਾਬੀ ਝੁੱਗਾ ਚੌੜ ਕਰਾ ਕੇ ਬਹਿ ਗਿਆ ਨੀ। ਹੋ ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ, ਹੋ ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ, ਹੈ ਦਹੀਂ ਭੱਲੇ ਖੇ ਭਾਬੀ ਜੀ ਫੁੱਟ ਨਰਮੇ ਦੇ ਖਾ ਬੈਠਾ।
ਕੰਵਰ ਗਰੇਵਾਲ ਸਾਹਿਬ, ਉਹਨਾਂ ਦਾ ਸੁਣਾ ਦਿੰਦੇ ਜੀ।
ਹੋ ਮਾਹੀ ਮੇਰਾ ਮੈਨੂੰ ਭੇਦ ਨਹੀਂ ਦੱਸਦਾ, ਹੋ ਗੱਲਾਂ ਕਰਦਾ ਪਰਲੇ ਪਾਰ ਦੀਆਂ, ਮੈਂ ਕਮਲੀ ਕੀ ਜਾਣਾ ਨੀ ਰਮਜ਼ਾਂ ਯਾਰ ਦੀਆਂ, ਹੋ ਮੈਂ ਕਮਲੀ ਕੀ ਜਾਣਾ ਨੀ ਰਮਜ਼ਾਂ ਯਾਰ ਦੀਆਂ।
ਅਸਲ 'ਚ ਮੈਨੂੰ ਇਹ ਚੀਜ਼ ਬਾਰੇ ਕੋਈ ਨੌਲੇਜ ਨਹੀਂ ਸੀ ਵੀ ਇਹ ਮਮਿਕਰੀ ਇਹ ਆਰਟ ਹੈਗਾ। ਅਤੇ ਪਹਿਲਾਂ ਛੋਟੇ ਹੁੰਦੇ ਕਾਰਟੂਨ ਵਗੈਰਾ ਦੇਖਦੇ ਸੀ ਜੀ, ਉਹਨਾਂ ਦੀਆਂ ਕਰੀ ਜਾਂਦੇ ਰਹਿੰਦੇ ਸੀਗੇ। ਜਿਵੇਂ ਕੋਈ ਕੰਮਕਾਰ ਕਰਨਾ ਤਾਂ ਉਹਨਾਂ ਦੀ ਆਵਾਜ਼ ਦੇ ਵਿੱਚ ਹੀ ਭੱਜੀ ਨੱਠੀ ਗਏ। ਫਿਰ ਮੈਨੂੰ ਨਾਲ ਦੇ ਕਹਿਣ ਲੱਗ ਗਏ ਵੀ ਯਾਰ ਤੂੰ ਵੀ ਹਰੇਕ ਦੀ ਕਾਪੀ ਕਰ ਲੈਂਦਾ, ਵੀ ਤੂੰ ਇਹਨੂੰ ਹੋਰ ਅੱਗੇ ਤੋਰ। ਫਿਰ ਇਹ ਤੋਂ ਮੈਂ ਕਾਲਜ ਲਾਈਫ 'ਚ ਉਹ 'ਚ ਚਲਾ ਗਿਆ ਜੀ, ਕਾਲਜ ਲਾਈਫ 'ਚ ਵਗ ਗਿਆ। ਕਾਲਜ 'ਚ ਫਿਰ ਇਹਦਾ ਮਮਿਕਰੀ ਦਾ ਇੱਕ ਕੰਪੀਟੀਸ਼ਨ ਹੁੰਦਾ ਹੁੰਦਾ ਸੀ ਯੂਥ ਫੈਸਟੀਵਲਾਂ ਦੇ ਵਿੱਚ, ਅਤੇ ਉੱਥੇ ਫਿਰ ਮੈਂ ਵਿਨਰ ਹੋਇਆ ਜੀ ਪਹਿਲੀ ਵਾਰੀ। ਫਿਰ ਉੱਥੋਂ ਮੈਨੂੰ ਐਂ ਲੱਗਿਆ ਵੀ ਹਾਂ ਹੁਣ ਇੱਧਰ ਹੀ ਰਾਹ 'ਚ ਜਾਣਾ ਚਾਹੀਦਾ। ਇੱਕ ਉਹ ਚੱਲਦਾ ਹੁੰਦਾ ਜੀ Oggy and the cockroach cartoon ਚੱਲਦਾ ਹੁੰਦਾ, ਕਾਫੀ ਜ਼ਿਆਦਾ ਫੇਮਸ ਹੋਇਆ ਜੀ ਉਹ, ਅਤੇ ਉਹ ਜ਼ਿਆਦਾ ਦੇਖਿਆ ਮੈਂ, ਉਹਨਾਂ ਦੀ ਆਵਾਜ਼ ਸੁਣਾਉਂਦਾ ਜੀ। ਜਿੱਦਾਂ ਉਹਦਾ ਖਾਣਾ ਕਾਕਰੋਚ ਖਾ ਜਾਂਦੇ ਆ ਜੀ ਔਗੀ ਦਾ, ਤਾਂ ਉਹ ਕਹਿੰਦਾ ਹੁੰਦਾ,
हे बड़े भैया, जय क्या कर दिया, अरे बाप रे बाप, कॉकरोचो मेरा पूरा खाना खा गए, मेरा पूरा फ्रिज खाली कर दिया।
ਇੱਦਾਂ ਜੀ। ਅਤੇ ਉਸ ਤੋਂ ਬਾਅਦ ਉਹਦਾ ਭਰਾ ਹੁੰਦਾ ਜੀ ਜੈਕ, ਉਹ ਕਹਿੰਦਾ,
ओए ओगी तू टेंशन मत ले, मैं इन कॉकरोचों को छोड़ूंगा नहीं। कॉकरोचो आज तुम जिंदा नहीं बचोगे। ओए पापा, इनने तो मेरी भी बैंड बजा दी।
ਇੱਦਾਂ। ਗਦਰ ਫਿਲਮ ਦੇ ਵਿੱਚ ਉਹਨਾਂ ਦਾ ਡਾਇਲੋਗ ਹੁੰਦਾ, ਉਹ ਕਹਿੰਦੇ ਆ, ਅਰੇ ਤਾਰਾ ਸਿੰਘ ਤੁਮ ਐਸੇ ਬਾਰਡਰ ਕ੍ਰਾਸ ਨਹੀਂ ਕਰ ਸਕਤੇ। ਇੱਦਾਂ ਮਤਲਬ ਵੀ ਥੋੜ੍ਹੀ ਜਿਹੀ ਹਿੰਟ ਜਿਹਾ। ਅਤੇ ਜਿੱਦਾਂ ਸਨੀ ਦਿਓਲ ਕਹਿੰਦਾ ਜੀ, ਕਹਿੰਦਾ
अशरफ अली, अगर तुम्हारा पाकिस्तान जिंदाबाद है इससे मैं कोई इतराज नहीं, लेकिन हमारा हिंदुस्तान जिंदाबाद था, जिंदाबाद है, जिंदाबाद रहेगा।
ਬੇ ਮਾਹੀਆ ਤੈਨੂੰ ਅਜੇ ਨਾ ਆਈ ਪੂਰੀ ਦੁਨੀਆਦਾਰੀ, ਬੇ ਸੋਚਾਂ ਸੋਚਦਿਆਂ ਨੂੰ ਲੰਘ ਗਈ, ਬੇ ਸੋਚਾਂ ਸੋਚਦਿਆਂ ਨੂੰ ਲੰਘ ਗਈ 20ਵੀਂ ਸਦੀ ਵਿਚਾਰੀ। ਵੇ ਕਿਵੇਂ ਪੜ੍ਹਾਵਾਂ ਤੈਨੂੰ ਹੁਣ ਮੈਂ, ਕਿਵੇਂ ਪੜ੍ਹਾਵਾਂ ਤੈਨੂੰ ਹੁਣ ਮੈਂ, ਪੜ੍ਹ ਗਈ ਦੁਨੀਆ ਸਾਰੀ। ਸਾਮਲਾਟ ਵਿੱਚ ਆਪਾਂ ਵੀ ਘਰ ਕੋਠੀ ਵਰਗਾ ਪਾਵਾਂਗੇ, ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ।
ਹੋ ਪਹਿਲਾਂ ਰਿਸ਼ਵਤ ਖੋਰ ਸੀ ਅੜੀਏ, ਲੁੱਟਦੇ ਮੌਜ ਬਹਾਰਾਂ ਨੀ, 6 ਮਹੀਨਿਆਂ ਵਿੱਚ ਬਣ ਜਾਂਦੇ ਸੀ, 6 ਮਹੀਨਿਆਂ ਵਿੱਚ ਬਣ ਜਾਂਦੇ ਸੀ ਪੰਪ ਕੋਠੀਆਂ ਕਾਰਾਂ ਨੀ। ਪਹਿਲਾਂ ਵਾਲੀ ਗੱਲ ਨਾ ਰਹਿ ਗਈ, ਹੋ ਪਹਿਲਾਂ ਵਾਲੀ ਗੱਲ ਨਾ ਰਹਿ ਗਈ, ਬਦਲ ਗਈਆਂ ਸਰਕਾਰਾਂ। ਹੁਣ ਤਾਂ ਜੇਲ੍ਹਾਂ ਦੇ ਵਿੱਚ ਬੈਠੇ ਕਈ ਵਜ਼ੀਰ ਵਿਚਾਰੇ ਨੀ, ਹੋ ਬੜੀ ਜ਼ਮਾਨਤ ਔਖੀ ਘਪਲੇ ਬਾਜ਼ਾਂ ਦੀ ਮੁਟਿਆਰੇ ਨੀ।
ਜ਼ਿਆਦਾ ਇੱਦਾਂ ਹੀ ਆ ਵੀ ਕਮੇਡੀਅਨ ਕਲਾਕਾਰ ਦੇ ਰਾਹੀਂ ਆਪਦੀ ਕਲਾ ਨੂੰ ਲੈ ਕੇ ਅੱਗੇ ਜਾਈਏ ਜੀ ਫਿਲਮਾਂ ਫੁਲਮਾਂ ਦੇ ਵਿੱਚ, ਇਹੀ ਸ਼ੌਂਕ। ਬਿੰਨੂ ਭਾਜੀ ਵਾਂਗੂ ਮਤਲਬ ਬਣਨ ਦਾ ਸੁਪਨਾ ਇਹੀ ਕਹਿ ਸਕਦੇ। ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਕਿ ਕੋਈ ਇੱਦਾਂ ਦਾ ਪ੍ਰੋਡਿਊਸਰ, ਡਾਇਰੈਕਟਰ ਜਾਂ ਫਿਰ ਕੋਈ ਮੇਰੇ 'ਚ ਕਲਾ ਹੈਗੀ ਆ ਉਹਨੂੰ ਸਮਝਣ ਵਾਲਾ ਕੋਈ ਬੰਦਾ ਵੀਡੀਓ ਦੇਖ ਕੇ ਅਤੇ ਹੋ ਸਕਦਾ ਮੇਰੀ ਮਾੜੀ ਮੋਟੀ ਹੈਲਪ ਹੋ ਜੇ, ਬਸ ਇਹੀ ਕਹਿਣਾ ਚਾਹੁੰਦੇ ਜੀ।
ਹੋ ਸਹਿਜ ਸੁਭਾਅ ਦੀ ਮੈਂ ਪਰਸੋਂ ਗੱਲ ਕੀਤੀ, ਤੇ ਅੱਗੋਂ ਹੱਸ ਕੇ ਗਿਆ ਦਿਲਦਾਰ ਪਰਸੋਂ। ਹੋ ਪਰਸੋਂ ਲੰਘ ਗਈ ਵੇਂਦਿਆਂ ਵੇਂਦਿਆਂ ਦੀ, ਤੇ ਹਲੇ ਆਈ ਨੀ ਮੇਰੀ ਸਰਕਾਰ ਪਰਸੋਂ। ਹੋਏ ਦਾ ਸੋਹਣਿਆ ਕਰੀਦੀ ਨਾ ਨਹੀਂ, ਤੇਰੇ ਉਡੀਕਦਾ ਤੈਨੂੰ ਕਰਤਾਰ ਪਰਸੋਂ।